PTC news ਦੇ ਡਿਜੀਟਲ ਪਲੇਟਫਾਰਮ ਤੁਸੀਂ ਦੇਖ ਰਹੇ ਹੋ, ਮੈਂ ਹਾਂ ਦਲੀਪ ਸਿੰਘ। ਹੁਣ ਪੰਜਾਬ ਦੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜੇਕਰ ਤੁਸੀਂ ਜਾ ਕੇ ਸੋਚ ਰਹੇ ਹੋਵੋਗੇ ਕਿ ਜੋ ਸਰਕਾਰੀ ਸਿਹਤ ਬੀਮਾ ਕਾਰਡ ਹੈ ਉਸ ਦੇ ਆਧਾਰ ਤੇ ਤੁਸੀਂ ਆਪਣਾ ਇਲਾਜ ਕਰਵਾ ਸਕਦੇ ਹੋ, ਤਾਂ ਹੁਣ ਤੁਹਾਨੂੰ ਚੁਕੰਨੇ ਹੋਣ ਦੀ ਲੋੜ ਹੈ, ਕਿਉਂਕਿ ਅਹਿਮ ਖਬਰ ਇਹ ਹੈ ਕਿ ਪੰਜਾਬ ਦੀਆਂ ਜਿਹੜੇ ਪ੍ਰਾਈਵੇਟ ਐਸੋਸੀਏਸ਼ਨਾਂ ਨੇ, ਹਸਪਤਾਲ ਨੇ, ਨਰਸਿੰਗ ਹੋਮ ਨੇ, ਉਹਨਾਂ ਨੇ ਇਹ ਐਲਾਨ ਕਰ ਦਿੱਤਾ ਹੈ ਕਿ ਪੰਜਾਬ ਦੇ ਵਿੱਚ ਹੁਣ ਅਸੀਂ Ayushman ਕਾਰਡ ਦੇ ਉੱਪਰ ਇਲਾਜ ਨਹੀਂ ਕਰਾਂਗੇ। ਜੀ ਹਾਂ, ਇਹ ਤੁਹਾਡੇ ਨਾਲ ਜੁੜੀ ਸਭ ਤੋਂ ਵੱਡੀ ਖਬਰ ਅੱਜ ਦਿਨ ਦੀ ਇਹੀ ਹੈ ਪੰਜਾਬ ਦੇ ਵਿੱਚ, ਕਿਉਂਕਿ ਜੋ ਸਰਕਾਰ ਨੇ 5 ਲੱਖ ਰੁਪਏ ਦਾ ਕਾਰਡ ਬਣਾਇਆ ਸੀ, ਜਿਹਦੇ ਵਿੱਚ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਨੇ ਫੰਡਿੰਗ ਕਰਨੀ ਹੁੰਦੀ ਹੈ, ਉਸ ਦੇ ਵਿੱਚ ਹੁਣ ਤੁਹਾਨੂੰ ਇਲਾਜ ਨਹੀਂ ਮਿਲੇਗਾ, ਖਾਸ ਕਰ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ। ਸਰਕਾਰੀ ਹਸਪਤਾਲਾਂ ਵਿੱਚ ਇਲਾਜ ਚੱਲਦਾ ਰਹੇਗਾ। ਇਹਦੇ ਪਿੱਛੇ ਕਾਰਨ ਇਹ ਦੱਸਿਆ ਗਿਆ ਹੈ ਕਿ ਪੰਜਾਬ ਸਰਕਾਰ ਕੋਲ ਪ੍ਰਾਈਵੇਟ ਹਸਪਤਾਲਾਂ ਦੇ 600 ਕਰੋੜ ਰੁਪਏ ਦਾ ਬਿੱਲ ਬਕਾਇਆ ਹੈ, ਜਿਸ ਦਾ ਭੁਗਤਾਨ ਨਹੀਂ ਕੀਤਾ ਗਿਆ, ਜਿਸ ਕਰਕੇ ਪ੍ਰਾਈਵੇਟ ਹਸਪਤਾਲਾਂ ਅਤੇ ਨਰਸਿੰਗ ਹੋਮਸ ਜਿਹੜੇ ਨੇ ਉਹਨਾਂ ਨੇ ਐਲਾਨ ਕਰ ਦਿੱਤਾ ਹੈ ਕਿ ਅਸੀਂ ਹੁਣ ਤੋਂ ਅੱਜ ਤੋਂ ਹੀ ਜੋ ਲੋਕ Ayushman ਕਾਰਡ ਤੇ ਇਲਾਜ ਕਰਾਉਣ ਲਈ ਸਾਡੇ ਕੋਲ ਆਉਣਗੇ, ਉਹਨਾਂ ਨੂੰ ਅਸੀਂ ਇਲਾਜ ਦੀ ਸੁਵਿਧਾਵਾਂ ਨਹੀਂ ਦੇਵਾਂਗੇ। ਯਾਨੀ ਕਿ ਇਹ ਅਹਿਮ ਖਬਰ ਇਸੇ ਕਰਕੇ ਹੈ ਕਿ ਜੇਕਰ ਤੁਸੀਂ ਕੋਈ ਇਲਾਜ ਪਲਾਨ ਕਰ ਰਹੇ ਹੋ ਜਾਂ ਤੁਹਾਡੀ ਕੋਈ ਐਮਰਜੈਂਸੀ ਹੈ ਔਰ ਤੁਹਾਡੇ ਕੋਲ Ayushman ਕਾਰਡ ਹੈ, ਤਾਂ ਤੁਸੀਂ ਪ੍ਰਾਈਵੇਟ ਹਸਪਤਾਲ ਜਾਣ ਦੀ ਸੋਚ ਰਹੇ ਹੋ, ਤਾਂ ਤੁਹਾਨੂੰ ਹੁਣ ਰੁਕਣ ਦੀ ਲੋੜ ਹੈ, ਕਿਉਂਕਿ ਤੁਹਾਡਾ ਉੱਥੇ ਦਾਖਲਾ ਨਹੀਂ ਹੋਏਗਾ। ਲੁਧਿਆਣਾ ਦੇ ਵਿੱਚ ਇਸ ਪ੍ਰੈਸ ਕਾਨਫਰੰਸ ਕੀਤੀ ਗਈ, ਜੋ ਨਰਸਿੰਗ ਹੋਮ ਅਤੇ ਪ੍ਰਾਈਵੇਟ ਹਸਪਤਾਲਾਂ ਦੇ ਨੈਟਵਰਕ ਦੇ ਜੋ ਨੁਮਾਇੰਦੇ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਅਤੇ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਕੋਲ ਜੋ ਬਕਾਇਆ ਰਾਸ਼ੀ ਹੈ ਉਹ 600 ਕਰੋੜ ਰੁਪਇਆ ਖੜੀ ਹੈ। ਸਾਡੇ ਵੱਲੋਂ ਅਸੀਂ ਪੰਜਾਬ ਸਰਕਾਰ ਤੋਂ ਇਹ ਪੈਸੇ ਲੈਣੇ ਨੇ, ਪਰ ਪੰਜਾਬ ਸਰਕਾਰ ਨੇ ਪੈਸੇ ਰਿਲੀਜ਼ ਨਹੀਂ ਕੀਤੇ, ਇਸ ਕਰਕੇ ਅਸੀਂ ਇਹ ਇਲਾਜ ਰੋਕਣ ਜਾ ਰਹੇ ਹਾਂ। ਪ੍ਰੈਸ ਕਾਨਫਰੰਸ ਤੋਂ ਬਾਅਦ ਇਹਨਾਂ ਨੁਮਾਇੰਦਿਆਂ ਨੇ ਕੀ ਐਲਾਨ ਕੀਤਾ, ਪਹਿਲਾਂ ਤੁਹਾਨੂੰ ਉਹ ਸੁਣਾਉਂਦੇ ਹਾਂ ਕਿ ਆਖਿਰਕਾਰ ਕੀ ਤਰਕ ਦੇ ਰਹੇ ਨੇ ਕਿ ਅਸੀਂ ਆਮ ਲੋਕਾਂ ਦਾ ਇਲਾਜ, ਜਿਨ੍ਹਾਂ ਕੋਲ ਕਾਰਡ Ayushman ਕਾਰਡ ਹੈ, ਉਹਨਾਂ ਦਾ ਇਲਾਜ ਕਿਉਂ ਨਹੀਂ ਕਰਾਂਗੇ।
ਸਾਡੇ ਜਿਹੜੇ private hospitals and nursing home association ਨਾਲ ਜੁੜੇ ਹੋਏ ਜਿਹੜੇ ਹੌਸਪੀਟਲਸ ਹੈਗੇ ਆ, ਜਿਹੜੇ ਮੁੱਖ ਮੰਤਰੀ Ayushman ਸਕੀਮ ਦੇ ਨਾਲ ਐਮਪੈਨਲਡ ਹੈਗੇ ਆ, ਉਹਨਾਂ ਹੌਸਪੀਟਲਸ ਦਾ ਪਿਛਲੇ ਲਗਭਗ 6 ਮਹੀਨਿਆਂ ਦਾ 600 ਤੋਂ ਲੈ ਕੇ 650 ਕਰੋੜ ਰੁਪਈਆ ਪੈਂਡਿੰਗ ਪਿਆ ਹੈ। ਤੇ ਉਸ ਪੈਂਡਿੰਗ ਪੈਸੇ ਕਰਕੇ ਸਾਡੇ ਹੌਸਪੀਟਲਸ ਰਨ ਕਰਨੇ ਬਹੁਤ ਮੁਸ਼ਕਿਲ ਹੋ ਗਏ ਆ, ਕਿਉਂਕਿ ਸਾਡੇ ਕੋਲ ਹੁਣ ਕੈਸ਼ ਦਾ ਕੰਮ ਵੀ ਖਤਮ ਹੋ ਗਿਆ। ਪਹਿਲਾਂ ਤਾਂ ਜਦੋਂ ਸਿਰਫ 13 ਲੱਖ ਪਰਿਵਾਰ ਐਮਪੈਨਲਡ ਸੀਗੇ ਇਸ ਸਕੀਮ ਨਾਲੇ, ਤੇ ਸਾਡੇ ਕੋਲ 52 ਲੱਖ ਦੂਜੇ ਪਰਿਵਾਰ, ਜਿਹੜੇ 52 ਲੱਖ ਪਰਿਵਾਰ ਪੰਜਾਬ ਦੇ ਸੀ, ਉਹਨਾਂ ਦਾ ਅਸੀਂ ਕੈਸ਼ ਤੇ ਟਰੀਟਮੈਂਟ ਕਰਦੇ ਸੀ। ਪਰ ਜਦੋਂ ਤੋਂ ਇਹਨਾਂ ਨੇ 29 ਲੱਖ ਹੋਰ ਪਰਿਵਾਰ ਜੋੜਤੇ, 42 ਲੱਖ ਪਰਿਵਾਰ ਜਦੋਂ ਇਹਦੇ ਚ ਐਮਪੈਨਲਡ ਹੋ ਗਏ, ਤੇ ਸਾਡਾ ਕੈਸ਼ ਦਾ ਕੰਮ ਨਿਗਲੀਜੀਬਲ ਹੋ ਗਿਆ। ਪਹਿਲਾਂ ਅਸੀਂ ਜਿਵੇਂ ਤਿਵੇਂ ਕਰਕੇ ਮਤਲਬ ਸਾਡੇ ਹੌਸਪੀਟਲ ਚਲਾ ਰਹੇ ਸੀਗੇ। ਹੁਣ ਪਿਛਲੇ 6 ਮਹੀਨਿਆਂ ਤੋਂ ਜਦੋਂ ਸਾਨੂੰ ਪੇਮੈਂਟਸ ਨਹੀਂ ਆ ਰਹੀਆਂ, ਤੇ ਅਸੀਂ 2 ਮਹੀਨੇ ਤੋਂ ਲਗਾਤਾਰ ਗਵਰਨਮੈਂਟ ਦੇ ਟੱਚ 'ਚ ਆ, SHA ਨਾਲੇ, HM ਸਾਹਿਬ ਨਾਲੇ, ਤੇ ਸਾਨੂੰ ਹਰ ਵਾਰੀ ਐਂ ਕਹਿ ਦਿੱਤਾ ਜਾਂਦਾ ਕਿ 10-15 ਦਿਨਾਂ 'ਚ, 20 ਦਿਨਾਂ 'ਚ ਤੁਹਾਡੀ ਪੇਮੈਂਟ ਹੋ ਜੂਗੀ, ਤੇ ਸਾਡੀ ਪੇਮੈਂਟਸ ਨਹੀਂ ਆ ਰਹੀ, ਜਾਂ ਜਿਹੜੀ ਆ ਰਹੀ ਹੈ ਕੋਈ 1%, 2%, 5% ਇੰਨੀ ਪੇਮੈਂਟ ਆ ਰਹੀ ਹੈ। ਤੇ ਸਾਡੇ ਹੌਸਪੀਟਲ ਹੁਣ ਮਜਬੂਰ ਹੋ ਚੁੱਕੇ ਆ, ਕਿਉਂਕਿ ਅਸੀਂ ਹੁਣ ਕੰਮ ਕਰ ਹੀ ਨਹੀਂ ਸਕਦੇ। ਸਾਡੇ ਕੋਲ ਇੰਨਾ ਪੈਸਾ ਹੀ ਨਹੀਂ ਕਿ ਅਸੀਂ ਮਰੀਜ਼ ਵਾਸਤੇ ਦਵਾਈਆਂ ਖਰੀਦ ਸਕੀਏ, ਇੰਪਲਾਂਟ ਖਰੀਦ ਸਕੀਏ ਜਾਂ ਕੁਝ ਹੋਰ ਖਰੀਦ ਸਕੀਏ।
ਅੱਛਾ, ਅੱਜ ਤੋਂ ਮੈਂ ਸਮਝਾਂ ਕਿ ਤੁਸੀਂ ਇਲਾਜ ਕਰੋਗੇ ਉਹਨਾਂ ਕਾਰਡਾਂ ਦੇ ਉੱਤੇ?
ਨਹੀਂ ਸਰ। ਸਰ, ਕਾਰਡ ਦੇ ਉੱਪਰ ਇਲਾਜ ਬਿਲਕੁਲ ਬੰਦ ਕਰ ਦਿੱਤਾ ਗਿਆ।
ਅੱਜ ਤੋਂ ਹੈ?
ਹਾਂਜੀ, ਬਿਲਕੁਲ ਬੰਦ ਕਰ ਦਿੱਤਾ ਗਿਆ। ਹਾਂ, ਅਸੀਂ ਆਪਣੀ ਕੋਰ ਕਮੇਟੀ 'ਚ ਫੈਸਲਾ ਲਿੱਤਾ ਕਿ ਜਿਹੜੇ ਗਰੀਬ ਪੇਸ਼ੈਂਟਸ ਨੇ, ਜਿਹੜੇ ਚ ਆਉਂਦੇ ਨੇ 13 ਲੱਖ ਫੈਮਿਲੀ ਵਾਲੇ, ਅਸੀਂ ਅਫੋਰਡੇਬਲ ਰੇਟਸ ਦੇ ਉੱਪਰ ਅਸੀਂ ਇਲਾਜ ਉਹਨਾਂ ਦਾ ਕਰਦੇ ਰਵਾਂਗੇ, ਅਫੋਰਡੇਬਲ ਰੇਟਸ।
ਤਾਂ ਜਿਵੇਂ ਤੁਹਾਨੂੰ ਪਤਾ ਹੈ ਕਿ Ayushman ਕਾਰਡ ਦੇ ਵਿੱਚ 5 ਲੱਖ ਰੁਪਏ ਤੱਕ ਦਾ ਇਲਾਜ ਮੁਫਤ ਦਿੱਤਾ ਗਿਆ ਹੈ। ਇਸ ਦੇ ਤਹਿਤ ਤੁਸੀਂ ਸਰਕਾਰੀ ਜਾਂ ਪ੍ਰਾਈਵੇਟ ਹਸਪਤਾਲ ਦੇ ਵਿੱਚ ਜਾ ਕੇ ਆਪਣਾ ਇਲਾਜ ਕਰਵਾ ਸਕਦੇ ਹੋ। ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਹੁਣ ਤੱਕ ਇਲਾਜ ਜੋ ਹੋ ਰਿਹਾ ਸੀ, ਉਹ ਰੋਕ ਦਿੱਤਾ ਗਿਆ ਹੈ, ਕਿਉਂਕਿ ਇਸ ਦੇ ਪਿੱਛੇ ਦਾ ਤਰਕ ਇਹ ਦਿੱਤਾ ਗਿਆ ਕਿ 600 ਕਰੋੜ ਰੁਪਈਆ ਪੰਜਾਬ ਸਰਕਾਰ ਨੇ ਸਾਡਾ ਰਿਲੀਜ਼ ਨਹੀਂ ਕੀਤਾ। ਇਹ ਪਹਿਲੀ ਵਾਰ ਨਹੀਂ ਹੋਇਆ, ਇਹ ਪਹਿਲਾਂ ਵੀ ਹੋ ਚੁੱਕਿਆ, ਜਦੋਂ ਪੰਜਾਬ ਸਰਕਾਰ ਵੱਲੋਂ ਪ੍ਰਾਈਵੇਟ ਹਸਪਤਾਲਾਂ ਤੇ ਨਰਸਿੰਗ ਹੋਮਸ ਨੂੰ ਇਹ ਪੈਸੇ ਨਹੀਂ ਦਿੱਤੇ ਗਏ, ਜਿਸ ਤੋਂ ਬਾਅਦ ਖੱਜਲ ਖੁਆਰੀ ਹੋਈ ਆਮ ਮਰੀਜ਼ ਦੀ, ਜੋ ਆਪਣਾ ਇਲਾਜ ਕਰਾਉਣ ਦੇ ਲਈ ਹਸਪਤਾਲਾਂ ਦੇ ਵਿੱਚ ਗਿਆ, ਪਰ ਉਸ ਨੂੰ ਨਾ ਤਾਂ ਦਾਖਲਾ ਦਿੱਤਾ ਗਿਆ ਜਾਂ ਜਿਨ੍ਹਾਂ ਨੇ ਪੈਸੇ ਦੇਣੇ ਸੀ ਉਹਨਾਂ ਨੂੰ ਖੱਜਲ ਖੁਆਰੀ ਹੋਈ। ਤਾਂ ਹੁਣ ਪੰਜਾਬ ਦੇ ਲੋਕਾਂ ਦੇ ਲਈ ਵੱਡੀ ਖਬਰ ਇਹੀ ਹੈ ਕਿ ਤੁਹਾਡਾ Ayushman ਕਾਰਡ ਦੇ ਤਹਿਤ ਜੋ ਇਲਾਜ ਹੁੰਦਾ, ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਘੱਟੋ ਘੱਟ ਇਹ ਇਲਾਜ ਨਹੀਂ ਹੋਏਗਾ। ਹੁਣ ਇਹਦੇ ਪਿੱਛੇ ਤੁਹਾਨੂੰ ਦੱਸਦੇ ਕਿ 5 ਲੱਖ ਰੁਪਏ ਦਾ ਇਹ ਇਲਾਜ ਹੁੰਦਾ ਹੈ, ਇਹਦੇ ਵਿੱਚ ਜੋ ਪੈਸਾ ਆਉਂਦਾ ਉਹ ਕਿੱਥੋਂ ਕਿੱਥੋਂ ਆਉਂਦਾ ਹੈ। ਪੰਜਾਬ ਸਰਕਾਰ ਇਸ ਦੇ ਵਿੱਚ 40% ਦੀ ਹਿੱਸੇਦਾਰੀ ਦਿੰਦੀ ਹੈ ਤੇ ਕੇਂਦਰ ਸਰਕਾਰ 60% ਦੀ ਹਿੱਸੇਦਾਰੀ ਦਿੰਦੀ ਹੈ। ਯਾਨੀ ਮੰਨ ਲਓ ਕਿ ਤੁਹਾਡਾ ਜੇ ਇਲਾਜ 10,000 ਰੁਪਏ ਦਾ ਹੋਇਆ ਤਾਂ ਉਸ ਦੇ ਵਿੱਚ 4000 ਰੁਪਏ ਪੰਜਾਬ ਸਰਕਾਰ ਨੇ ਦੇਣੇ ਹੋਣਗੇ ਤੇ 6000 ਰੁਪਏ ਕੇਂਦਰ ਸਰਕਾਰ ਨੇ ਦੇਣੇ ਹੋਣਗੇ। ਇਸੇ ਤਹਿਤ ਇਹ ਪ੍ਰਾਈਵੇਟ ਹਸਪਤਾਲਾਂ ਦਾ ਮੈਂ ਤੁਹਾਨੂੰ ਡੇਟਾ ਦੱਸ ਰਿਹਾ, ਕਿਉਂਕਿ ਸਰਕਾਰੀ ਹਸਪਤਾਲ ਦੇ ਵਿੱਚ ਇਹ ਸਾਰਾ ਪੈਸਾ ਤਾਂ ਜਾਂਦਾ, ਪਰ ਉਹ ਸਰਕਾਰ ਦੇ ਖਾਤੇ ਉੱਥੇ ਹੀ ਖਤਮ ਹੋ ਜਾਂਦਾ। ਪਰ ਪ੍ਰਾਈਵੇਟ ਹਸਪਤਾਲ ਦੇ ਵਿੱਚ ਜੋ ਪ੍ਰਾਈਵੇਟ ਹਸਪਤਾਲ ਨੇ, ਉਹ ਤੁਹਾਡਾ ਇਲਾਜ ਆਪਣੇ ਪੱਲਿਓਂ ਕਰਦੇ ਆ, ਉਸ ਤੋਂ ਬਾਅਦ ਉਹ ਬਿੱਲ ਭੇਜਿਆ ਜਾਂਦਾ ਸਰਕਾਰ ਨੂੰ, ਸਰਕਾਰ ਉਹਨਾਂ ਬਿੱਲਾਂ ਨੂੰ ਰੀਇੰਬਰਸ ਕਰਦੀ, ਯਾਨੀ ਉਹਨਾਂ ਪੈਸਿਆਂ ਨੂੰ ਵਾਪਸ ਕਰਦੀ ਹੈ। ਪਰ ਇਹ ਜਦੋਂ ਕਈ ਦਿਨਾਂ ਤੋਂ, ਕਈ ਸਮਿਆਂ ਤੋਂ ਇਹ ਡਿਲੇ ਹੋ ਰਿਹਾ ਸੀ, ਜੋ ਬਿੱਲ ਨਹੀਂ ਮਿਲ ਰਿਹਾ ਸੀ ਪ੍ਰਾਈਵੇਟ ਹਸਪਤਾਲਾਂ ਨੂੰ, ਜਿਸ ਤੋਂ ਬਾਅਦ ਮਜਬੂਰਨ ਇਹ ਫੈਸਲਾ ਲਿਆ ਗਿਆ ਕਿ ਹੁਣ ਅਸੀਂ ਜੋ ਲੋਕ ਆਉਣਗੇ ਇਸ ਕਾਰਡ ਤੇ ਇਲਾਜ ਕਰਾਉਣ, ਉਹਨਾਂ ਨੂੰ ਮਨਾ ਕਰਾਂਗੇ। ਜਦੋਂ ਤੱਕ ਸਾਡੇ 600 ਕਰੋੜ ਰੁਪਏ ਨਹੀਂ ਦਿੱਤੇ ਜਾਂਦੇ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ, ਉਦੋਂ ਤੱਕ ਇਲਾਜ ਨਹੀਂ ਸ਼ੁਰੂ ਕੀਤੇ ਜਾਣਗੇ। ਇਹ ਜੋ ਐਸੋਸੀਏਸ਼ਨ ਹੈ ਲੁਧਿਆਣਾ ਦੇ ਵਿੱਚ, ਇਸ ਨੇ ਪ੍ਰੈਸ ਕਾਨਫਰੰਸ ਕੀਤੀ, ਵਿਚਾਰ ਵਟਾਂਦਰਾ ਕੀਤਾ, ਜਿਸ ਤੋਂ ਬਾਅਦ ਇਹ ਐਲਾਨ ਕੀਤਾ ਗਿਆ। ਜੋ ਇਹ ਐਲਾਨ ਕੀਤਾ ਗਿਆ, ਇਸ ਨੂੰ ਤੁਹਾਨੂੰ ਸੁਣਨਾ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਇਹ ਖਬਰ ਤੁਹਾਡੇ ਨਾਲ ਸਿੱਧੇ ਤੌਰ ਤੇ ਜੁੜੀ ਹੋਈ ਹੈ। ਇਸ ਐਸੋਸੀਏਸ਼ਨ ਨੇ ਆਪਣੇ ਐਲਾਨ ਦੇ ਵਿੱਚ ਕਿਹਾ ਕੀ ਹੈ, ਤੁਹਾਨੂੰ ਇੱਕ ਵਾਰ ਫਿਰ ਸੁਣਾਉਂਦੇ ਹਾਂ।
ਸਾਡੇ ਜਿਹੜੇ private hospitals and nursing home association ਨਾਲ ਜੁੜੇ ਹੋਏ ਜਿਹੜੇ ਹਸਪੀਟਲਸ ਹੈਗੇ ਆ, ਜਿਹੜੇ ਮੁੱਖ ਮੰਤਰੀ Ayushman ਸਕੀਮ ਦੇ ਨਾਲ ਐਮਪੈਨਲਡ ਹੈਗੇ ਆ, ਉਹਨਾਂ ਹਸਪੀਟਲਸ ਦਾ ਪਿਛਲੇ ਲਗਭਗ 6 ਮਹੀਨਿਆਂ ਦਾ 600 ਤੋਂ ਲੈ ਕੇ 650 ਕਰੋੜ ਰੁਪਈਆ ਪੈਂਡਿੰਗ ਪਿਆ ਹੈ। ਤੇ ਉਸ ਪੈਂਡਿੰਗ ਪੈਸੇ ਕਰਕੇ ਸਾਡੇ ਹਸਪੀਟਲਸ ਰਨ ਕਰਨੇ ਬਹੁਤ ਮੁਸ਼ਕਿਲ ਹੋ ਗਏ ਆ, ਕਿਉਂਕਿ ਸਾਡੇ ਕੋਲ ਹੁਣ ਕੈਸ਼ ਦਾ ਕੰਮ ਵੀ ਖਤਮ ਹੋ ਗਿਆ। ਪਹਿਲਾਂ ਤਾਂ ਜਦੋਂ ਸਿਰਫ 13 ਲੱਖ ਪਰਿਵਾਰ ਐਮਪੈਨਲਡ ਸੀਗੇ ਇਸ ਸਕੀਮ ਨਾਲੇ, ਤੇ ਸਾਡੇ ਕੋਲ 52 ਲੱਖ ਦੂਜੇ ਪਰਿਵਾਰ, ਜਿਹੜੇ 52 ਲੱਖ ਪਰਿਵਾਰ ਪੰਜਾਬ ਦੇ ਸੀ, ਉਹਨਾਂ ਦਾ ਅਸੀਂ ਕੈਸ਼ ਤੇ ਟਰੀਟਮੈਂਟ ਕਰਦੇ ਸੀ। ਪਰ ਜਦੋਂ ਤੋਂ ਇਹਨਾਂ ਨੇ 29 ਲੱਖ ਹੋਰ ਪਰਿਵਾਰ ਜੋੜਤੇ, 42 ਲੱਖ ਪਰਿਵਾਰ ਜਦੋਂ ਇਹਦੇ ਚ ਐਮਪੈਨਲਡ ਹੋ ਗਏ, ਤੇ ਸਾਡਾ ਕੈਸ਼ ਦਾ ਕੰਮ ਨਿਗਲੀਜੀਬਲ ਹੋ ਗਿਆ।
ਪਹਿਲਾਂ ਅਸੀਂ ਜਿਵੇਂ ਤਿਵੇਂ ਕਰਕੇ ਮਤਲਬ ਸਾਡੇ ਹਸਪੀਟਲ ਚਲਾ ਰਹੇ ਸੀਗੇ। ਹੁਣ ਪਿਛਲੇ 6 ਮਹੀਨਿਆਂ ਤੋਂ ਜਦੋਂ ਸਾਨੂੰ ਪੇਮੈਂਟਸ ਨਹੀਂ ਆ ਰਹੀਆਂ ਤੇ ਅਸੀਂ 2 ਮਹੀਨੇ ਤੋਂ ਲਗਾਤਾਰ ਗਵਰਨਮੈਂਟ ਦੇ ਟੱਚ 'ਚ ਹਾਂ, SHA ਨਾਲੇ, HM ਸਾਹਿਬ ਨਾਲੇ, ਤੇ ਸਾਨੂੰ ਹਰ ਵਾਰੀ ਐਂ ਕਹਿ ਦਿੱਤਾ ਜਾਂਦਾ ਕਿ 10-15 ਦਿਨਾਂ 'ਚ, 20 ਦਿਨਾਂ 'ਚ ਤੁਹਾਡੀ ਪੇਮੈਂਟ ਹੋ ਜੂਗੀ, ਤੇ ਸਾਡੀ ਪੇਮੈਂਟਸ ਨਹੀਂ ਆ ਰਹੀ, ਜਾਂ ਜਿਹੜੀ ਆ ਰਹੀ ਹੈ ਕੋਈ 1%, 2%, 5% ਇੰਨੀ ਪੇਮੈਂਟ ਆ ਰਹੀ ਹੈ। ਤੇ ਸਾਡੇ ਹਸਪੀਟਲ ਹੁਣ ਮਜਬੂਰ ਹੋ ਚੁੱਕੇ ਆ, ਕਿਉਂਕਿ ਅਸੀਂ ਹੁਣ ਕੰਮ ਕਰ ਹੀ ਨਹੀਂ ਸਕਦੇ। ਸਾਡੇ ਕੋਲ ਇੰਨਾ ਪੈਸਾ ਹੀ ਨਹੀਂ ਕਿ ਅਸੀਂ ਮਰੀਜ਼ ਵਾਸਤੇ ਦਵਾਈਆਂ ਖਰੀਦ ਸਕੀਏ, ਇੰਪਲਾਂਟ ਖਰੀਦ ਸਕੀਏ ਜਾਂ ਕੁਝ ਹੋਰ ਖਰੀਦ ਸਕੀਏ।
ਅੱਛਾ, ਅੱਜ ਤੋਂ ਮੈਂ ਸਮਝਾਂ ਕਿ ਤੁਸੀਂ ਇਲਾਜ ਕਰੋਗੇ ਉਹਨਾਂ ਕਾਰਡਾਂ ਦੇ ਉੱਤੇ?
ਨਹੀਂ ਸਰ। ਸਰ, ਕਾਰਡ ਦੇ ਉੱਪਰ ਇਲਾਜ ਬਿਲਕੁਲ ਬੰਦ ਕਰ ਦਿੱਤਾ ਗਿਆ।
ਤਾਂ ਡਾਕਟਰ ਦਿਵਾਂਸ਼ੂ ਇਸ ਸਮੇਂ ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਨੇ, ਕਿਉਂਕਿ ਇਸ ਐਸੋਸੀਏਸ਼ਨ ਦੇ ਸੈਕਟਰੀ ਨੇ, ਜੋ ਇਸ ਐਸੋਸੀਏਸ਼ਨ ਨੇ ਫੈਸਲਾ ਲਿਆ ਕਿ ਅਸੀਂ ਇਲਾਜ ਅੱਜ ਤੋਂ ਇਹ ਨਹੀਂ ਕਰਾਂਗੇ ਤੇ ਜਦੋਂ ਤੱਕ ਸਾਡੇ ਪੈਸੇ ਸਰਕਾਰ ਵੱਲੋਂ ਰੀਇੰਬਰਸ ਨਹੀਂ ਹੁੰਦੇ, ਅਸੀਂ ਇਲਾਜ ਉਸ ਵੇਲੇ ਤੱਕ ਰੋਕ ਕੇ ਰੱਖਾਂਗੇ। ਡਾਕਟਰ ਦਿਵਾਂਸ਼ੂ, ਤੁਸੀਂ ਇਹ ਫੈਸਲਾ ਕੀਤਾ ਕਿ ਸਰਕਾਰ ਜਦੋਂ ਤੱਕ ਪੈਸੇ ਰਿਲੀਜ਼ ਨਹੀਂ ਕਰਦੇ ਇਲਾਜ ਨਹੀਂ ਹੋਏਗਾ, ਪਰ ਇਸ ਸਭ ਦੇ ਵਿਚਾਲੇ ਖੱਜਲ ਖੁਆਰੀ ਤਾਂ ਮਰੀਜ਼ ਦੀ ਹੈ। ਮਰੀਜ਼ ਕਿੱਥੇ ਜਾਵੇ ਇਸ ਸਥਿਤੀ ਦੇ ਵਿੱਚ?
ਸਰ, ਉਹ ਤੁਹਾਡੀ ਗੱਲ ਅਸੀਂ ਸਮਝਦੇ ਹਾਂ, ਪਰ ਸਾਡੀ ਹੁਣ ਮਜਬੂਰੀ ਹੋ ਚੁੱਕੀ ਆ। ਆਲਮੋਸਟ ਜਿਹੜਾ ਸਾਡਾ MOU sign ਹੋਇਆ ਗਵਰਨਮੈਂਟ ਨਾਲ, ਉਹ 'ਚ 15 ਦਿਨਾਂ 'ਚ ਪੈਸੇ ਰਿਲੀਜ਼ ਕਰਨੇ ਹੁੰਦੇ ਆ, ਪਰ ਹੁਣ ਆਲਮੋਸਟ 6 ਮਹੀਨੇ ਹੋ ਚੁੱਕੇ ਆ ਸਰ।
ਜੀ ਜੀ
600 ਕਰੋੜ ਰੁਪਇਆ ਪ੍ਰਾਈਵੇਟ ਹਸਪਤਾਲਾਂ ਦਾ ਪੈਂਡਿੰਗ ਹੈਗਾ।
ਜੀ।
ਹੁਣ ਸਾਡੇ ਕੋਲ ਜਦੋਂ ਸਾਨੂੰ ਮੈਡੀਸਨ ਵਾਲੇ ਮੈਡੀਸਨ ਹੀ ਨਹੀਂ ਸਪਲਾਈ ਕਰ ਰਹੇ, ਦਵਾਈਆਂ ਵਾਲੇ ਦਵਾਈ ਨਹੀਂ ਦੇ ਰਹੇ, ਚੂਲੇ ਵਾਲੇ ਚੂਲੇ ਨਹੀਂ ਦੇ ਰਹੇ, ਜਾਂ ਸਟੈਂਟ ਵਾਲੇ ਸਟੈਂਟ ਨਹੀਂ ਦੇ ਰਹੇ, ਤਾਂ ਅਸੀਂ ਇਲਾਜ ਕਿਵੇਂ ਕਰਾਂਗੇ?
ਜੀ ਹੂੰ
ਤੁਸੀਂ ਆਪ ਦੱਸੋ।
ਜੀ
ਅਸੀਂ ਨਹੀਂ ਚਾਹੁੰਦੇ ਕਿ ਲੋਕਾਂ ਦਾ ਇਲਾਜ ਰੁਕੇ।
ਜੀ
ਅਸੀਂ ਪਿਛਲੇ 4 ਸਾਲ ਤੋਂ ਇਲਾਜ ਕਰ ਹੀ ਰਹੇ ਹਾਂ, ਪਰ ਹੁਣ ਸਾਡੇ ਕੋਲ ਜਦੋਂ ਪੈਸੇ ਹੀ ਨਹੀਂ ਹੈ, ਸਾਨੂੰ ਲੋਨ ਲੈ ਕੇ ਸੈਲਰੀਆਂ ਦੇਣੀਆਂ ਪੈ ਰਹੀਆਂ, ਬਿਜਲੀ ਦੇ ਬਿੱਲ ਦੇਣੇ ਪੈ ਰਹੇ ਨੇ, ਤੇ ਕਿਵੇਂ ਅਸੀਂ ਕਰੀਏ ਸਰ?
ਜੀ ਜੀ। ਜਿਵੇਂ ਡਾਕਟਰ ਦਿਵਾਂਸ਼ੂ ਤੁਸੀਂ ਦੱਸਿਆ ਕਿ 15 ਦਿਨਾਂ ਦੇ ਅੰਦਰ ਅੰਦਰ ਪੈਸੇ, 15 ਦਿਨਾਂ ਦਾ ਇੱਕ ਕੈਪ ਹੁੰਦਾ ਕਿ ਸਰਕਾਰ ਪੈਸੇ ਰਿਲੀਜ਼ ਕਰੇਗੀ।
ਕਰੀਏ?
ਚਲੋ ਇਹ ਤਾਂ ਜੋ ਸਾਡਾ ਤੰਤਰ ਹੈ, ਅਸੀਂ ਇਹ ਸਮਝ ਕੇ ਚੱਲਦੇ ਹਾਂ ਕਿ 15 ਦਿਨਾਂ ਦੇ ਵਿੱਚ ਤਾਂ ਪੈਸੇ ਨਹੀਂ ਆਉਂਦੇ ਹੋਣਗੇ।
ਹਾਂਜੀ ਹਾਂਜੀ
ਇਹ ਵੱਧ ਤੋਂ ਵੱਧ ਕਿੰਨੇ ਦਿਨ ਲੱਗ ਜਾਂਦੇ ਨੇ ਪੈਸੇ, ਜਦੋਂ ਮੰਨ ਲਓ ਕਿ ਸਾਰੀ ਸਥਿਤੀ ਠੀਕ ਚੱਲ ਰਹੀ ਹੈ, ਪੈਸੇ ਕਿੰਨੇ ਦਿਨਾਂ ਤੱਕ ਆ ਜਾਂਦੇ ਨੇ?
ਹਾਂਜੀ ਹਾਂਜੀ
ਤੁਸੀਂ ਕਿਹਾ ਕਿ 6 ਮਹੀਨੇ ਦੇ ਅੰਦਰ ਪੈਸੇ ਰਿਲੀਜ਼ ਕਰਨੇ ਹੁੰਦੇ ਨੇ, ਵੱਧ ਤੋਂ ਵੱਧ ਟਾਈਮ ਕਿੰਨਾ ਲੱਗ ਜਾਂਦਾ 15 ਦਿਨਾਂ ਤੋਂ ਜ਼ਿਆਦਾ?
ਹਾਂਜੀ। ਸਰ, ਜੇ ਮੈਕਸਿਮਮ ਮਹੀਨਾ ਜਾਂ ਸਵਾ ਮਹੀਨਾ ਹੋ ਜਾਵੇ, ਇਸ ਤੋਂ ਬਾਅਦ ਹਸਪਤਾਲ ਨੂੰ ਇਲਾਜ ਕਰਨਾ ਮੁਸ਼ਕਲ ਹੋ ਜਾਂਦਾ, ਕਿਉਂਕਿ ਉਸ ਤੋਂ ਬਾਅਦ ਸਰਕਲ ਵੀ ਰੁਕ ਜਾਂਦਾ ਨਾ ਸਾਡਾ।
ਜੀ।
ਜਦੋਂ ਜਦੋਂ ਸਾਨੂੰ ਪੇਮੈਂਟ ਸਰਕਾਰ ਵੱਲੋਂ ਆਉਂਦੀ ਆ, ਅਸੀਂ ਦਵਾਈਆਂ ਵਾਲਿਆਂ ਨੂੰ ਪੈਸੇ ਦੇ ਦਿੰਦੇ ਹਾਂ, ਫਿਰ ਅਗਲੀਆਂ ਦਵਾਈਆਂ ਸਪਲਾਈ ਕਰ ਦਿੰਦੇ ਨੇ।
ਹੂੰ ਜੀ।
ਹੁਣ ਕਿਸੇ ਲਿਮਿਟ ਤੱਕ ਹੁੰਦੀ ਆ ਸਰ ਇਹ ਚੀਜ਼। ਹੁਣ ਪਿਛਲੇ 2 ਮਹੀਨੇ ਤੋਂ ਲਗਾਤਾਰ ਸਰਕਾਰ ਨੂੰ ਮਿਲ ਰਹੇ ਹਾਂ ਅਸੀਂ, ਉਹ ਕਹਿੰਦੇ 15 ਦਿਨ ਚ ਆਜੂ, 15 ਦਿਨ ਚ ਆਜੂ।
ਜੀ।
ਇਹ ਤਾਂ ਸਾਨੂੰ ਕਹਿੰਦੇ ਜੀ 2 ਮਹੀਨੇ ਪਹਿਲਾਂ ਅਸੀਂ ਹਸਪੀਟਲ ਕਹਿੰਦੇ ਜੀ ਰੋਕ ਦਿਓ, ਪਰ ਅਸੀਂ ਫਿਰ ਵੀ 2 ਮਹੀਨੇ ਵੇਟ ਕੀਤੀ, ਲੋਕ ਸਰਕਾਰ ਨਾਲ ਗੱਲ ਕੀਤੀਆਂ, ਉਹਨਾਂ ਨੇ ਸਾਨੂੰ ਇੰਸ਼ੋਰੈਂਸਸ ਦਿੱਤੀਆਂ।
ਜੀ।
ਜਦੋਂ ਉਸ ਤੋਂ ਬਾਅਦ ਵੀ ਕੁਝ ਨਹੀਂ ਹੋਇਆ ਤਾਂ ਸਾਨੂੰ ਸਰ ਮਜਬੂਰੀ 'ਚ ਫੈਸਲਾ ਲੈਣਾ ਪਿਆ।
ਕੋਈ ਨੋਡਲ ਅਫਸਰ ਹੁੰਦਾ ਡਾਕਟਰ ਦਿਵਾਂਸ਼ੂ? ਕਿਉਂਕਿ ਤੁਸੀਂ ਕਿਸੇ ਕੋਲ ਤਾਂ ਪਹੁੰਚ ਕਰਦੇ ਹੋਵੋਗੇ ਤੇ ਉਹਨਾਂ ਦਾ ਸਿੱਧਾ ਜਵਾਬ ਕੀ ਹੁੰਦਾ, ਕਿ ਇਹ ਟਾਲਾ ਮਟੋਲਾ ਹੀ ਹੁੰਦਾ?
ਹਾਂਜੀ ਹਾਂਜੀ। ਸਰ, ਉਹ ਸਟੇਟ ਹੈਲਥ ਏਜੰਸੀ ਦੇ CEO ਨੇ।
ਜੀ
State health agency Ayushman Bharat scheme ਚਲਾਉਂਦੀ ਹੈ ਪੰਜਾਬ 'ਚ।
ਜੀ
ਅਸੀਂ ਉਹਨਾਂ ਨੂੰ ਮਲਟੀਪਲ ਮੀਟਿੰਗਸ ਕਰ ਚੁੱਕੇ ਹਾਂ, ਸਾਡੇ ਕੋਲ ਬਰੀਫਿੰਗ ਵੀ ਹੈਗੀ ਉਹਨਾਂ ਦੀਆਂ, ਮੇਲਸ ਵੀ ਕੀਤੀਆਂ ਮਲਟੀਪਲਸ, ਤੇ ਉਹ ਹੀ ਬੇਸਿਕਲੀ ਉਹਨਾਂ ਨੇ ਕਰਨਾ ਹੁੰਦਾ ਸਾਰਾ ਕੰਮ, ਤੇ ਉਹ ਡਾਕਟਰ ਇਸ ਟਾਈਮ ਬਬੀਤਾ ਕਲੇਰ ਜੀ ਨੇ ਸੀਈਓ।
ਜੀ। ਹੂੰ। ਤੇ ਕਾਰਨ ਕੀ ਦੱਸਿਆ ਜਾਂਦਾ ਪੈਸੇ ਨਾ ਰਿਲੀਜ਼ ਕਰਨ ਦੇ?
ਸਰ, ਉਹ ਕਈ ਵਾਰ ਕਹਿ ਦਿੰਦੇ ਜੀ TMS 'ਚ ਸੌਫਟਵੇਅਰ 'ਚ ਪ੍ਰੋਬਲਮ ਆ, ਕਈ ਵਾਰ ਕਹਿੰਦੇ ਫੰਡਸ ਨਹੀਂ ਆਏ, ਮਤਲਬ ਮਲਟੀਪਲ ਰੀਜ਼ਨਸ ਦੱਸੀ ਜਾਂਦੇ ਨੇ। ਸੌਫਟਵੇਅਰ ਦੀ ਪ੍ਰੋਬਲਮ ਇਕੱਲੇ ਪੰਜਾਬ 'ਚ ਹੀ ਆ, ਪੂਰੇ ਹਿੰਦੁਸਤਾਨ 'ਚ ਨਹੀਂ ਹੈ। ਹਰਿਆਣਾ 'ਚ ਵੀ ਸੀ ਪ੍ਰੋਬਲਮ, ਉਹਨਾਂ ਨੇ ਆਪਣੇ ਲੈਵਲ ਤੇ ਸੋਲਵ ਕਰ ਲਈ, ਉਹਨਾਂ ਦੀ ਪੇਮੈਂਟ ਰਿਲੀਜ਼ ਕਰਤੀ ਆ।
ਡਾਕਟਰ ਦਿਵਾਂਸ਼ੂ, ਇੱਕ ਮੈਂ ਮਨੁੱਖਤਾ ਦੇ ਨਾਲ ਜੁੜਿਆ ਹੋਇਆ ਸਵਾਲ ਪੁੱਛਣਾ ਚਾਹੁੰਦਾ ਕਿ ਨੋਡਲ ਏਜੰਸੀ ਦੇ ਜਿਹੜੇ CEO ਸਾਹਿਬ ਨੇ, ਉਹ ਕਹਿੰਦੇ ਨੇ ਕਿ ਸਾਡਾ ਸੌਫਟਵੇਅਰ ਨਹੀਂ ਚੱਲ ਰਿਹਾ।
ਹਿਮਾਚਲ 'ਚ। ਹਾਂਜੀ
ਤੁਸੀਂ ਕਹਿ ਦਿੱਤਾ ਕਿ ਅਸੀਂ ਜੀ ਜਦੋਂ ਪੈਸੇ ਰਿਲੀਜ਼ ਨਹੀਂ ਹੋਣਗੇ ਅਸੀਂ ਇਲਾਜ ਨਹੀਂ ਕਰਾਂਗੇ, ਪਰ ਇੱਕ ਮਰੀਜ਼ ਜਿਹੜਾ ਉਮੀਦਾਂ ਦੇ ਨਾਲ ਤੁਹਾਡੇ ਕੋਲ ਆਇਆ ਹੁੰਦਾ ਹੈ, ਇੱਕ ਡਾਕਟਰ ਦੇ ਲਈ ਮਰੀਜ਼ ਨੂੰ ਮਨਾ ਕਰਨਾ ਕਿੰਨਾ ਔਖਾ ਕੰਮ ਹੈ?
ਹਾਂਜੀ ਹਾਂਜੀ ਬਿਲਕੁਲ ਸਰ, ਉਹ ਤਾਂ ਹੈ ਤਾਂ ਔਖਾ ਹੀ ਹੁਣ, ਪਰ ਤੁਸੀਂ ਸਮਝੋ ਨਾ ਕਿ ਮੈਂ ਹੁਣ ਕਰਾਂ ਤੇ ਕਿਵੇਂ ਕਰਾਂ, ਸਾਡੇ ਹਸਪਤਾਲ ਕਰਨ ਤੇ ਕਿਵੇਂ ਕਰਨ ਸਰ, ਜਦੋਂ ਹੁਣ ਦਵਾਈਆਂ ਹੀ ਨਹੀਂ ਹੈਗੀਆਂ। ਦਵਾਈਆਂ ਉਹ ਕਹਿੰਦੇ ਮੈਡੀਸਨ ਵੈਂਡਰ ਨੂੰ ਤੁਸੀਂ ਪੁੱਛੋ, ਤੁਹਾਨੂੰ ਨੰਬਰ ਦੇ ਦਾਂਗੇ, ਉਹ ਕਹਿੰਦੇ ਅਸੀਂ ਨਹੀਂ ਸਪਲਾਈ ਕਰ ਰਹੇ, ਸਾਨੂੰ ਪੁਰਾਣੀ ਪੇਮੈਂਟ ਦਿਓ ਸਰ ਪਹਿਲਾਂ।
ਯਾਨੀ ਕਿ ਇੱਕ ਡਾਕਟਰ ਹੋਣ ਦੇ ਨਾਤੇ ਤੁਸੀਂ ਕਿਸੇ ਮਰੀਜ਼ ਨੂੰ ਦੇਖ ਤਾਂ ਲਓਗੇ, ਪਰ ਜੋ ਇਕਵਿਪਮੈਂਟ ਲੱਗਣਗੇ, ਜੋ ਦਵਾਈ ਆਏਗੀ, ਉਸ ਦੇ ਵਾਸਤੇ ਪੈਸੇ ਚਾਹੀਦੇ ਹੋਣਗੇ।
ਹਾਂ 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 ਹਾਂਜੀ
ਉਹ ਪੈਸੇ ਵਾਸਤੇ ਜੋ ਏਜੰਸੀ ਉਹ ਬਿੱਲ ਆਪਣਾ ਤੁਹਾਡੇ ਕੋਲ ਪੇਸ਼ ਕਰੇਗੀ?
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਪਰ ਇਹਦੇ 'ਚ ਸਰ ਅਸੀਂ ਇਹ ਪ੍ਰੋਵੀਜ਼ਨ ਦੇ ਰਹੇ ਹਾਂ, ਆਪਣੀ ਕੋਰ ਕਮੇਟੀ ਨੇ ਫੈਸਲਾ ਲਿੱਤਾ ਕਿ ਜਿਹੜੇ 13 ਲੱਖ ਫੈਮਿਲੀ ਪੂਅਰ ਫੈਮਿਲੀਜ਼ ਆ, ਜਿਨ੍ਹਾਂ ਦੇ ਨੀਲੇ ਰਾਸ਼ਨ ਕਾਰਡ ਨੇ, ਉਹਨਾਂ ਦਾ ਅਸੀਂ ਅਫੋਰਡੇਬਲ ਪ੍ਰਾਈਸ, ਬਹੁਤ ਘੱਟ ਪ੍ਰਾਈਸ ਦੇ ਵਿੱਚ ਇਲਾਜ ਕਰ ਦਿਆਂਗੇ ਜਦੋਂ ਤੱਕ ਇਹ ਸਕੀਮ ਨਹੀਂ ਚੱਲਦੀ।
ਜੀ ਜੀ ਜੀ
ਇਹ ਸਾਡੇ ਵੱਲੋਂ ਹਿਊਮੈਨੀਟੇਰੀਅਨ ਗਰਾਊਂਡਸ ਦੇ ਉੱਪਰ ਕੋਰ ਕਮੇਟੀ ਵੱਲੋਂ ਫੈਸਲਾ ਲਿੱਤਾ ਗਿਆ ਸਰ।
ਜੀ ਜੀ ਧੰਨਵਾਦ ਡਾਕਟਰ ਦਿਵਾਂਸ਼ੂ।
ਹਾਂਜੀ।
ਤਾਂ ਡਾਕਟਰ ਦਿਵਾਂਸ਼ੂ ਜੋ ਸੈਕਟਰੀ ਨੇ ਐਸੋਸੀਏਸ਼ਨ ਦੇ, ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਏਜੰਸੀ ਕੋਲ ਪਹੁੰਚ ਕਰਦੇ ਹਾਂ ਕਿ ਜੋ ਸਾਡਾ ਬਕਾਇਆ ਰਾਸ਼ੀ ਹੈਗੀ ਉਸ ਨੂੰ ਰਿਲੀਜ਼ ਕੀਤਾ ਜਾਵੇ, ਤਾਂ ਮੋਟੇ ਤੌਰ ਤੇ ਜੋ ਬਹਾਨਾ ਦਿੱਤਾ ਜਾਂਦਾ ਉਹ ਦਿੱਤਾ ਜਾਂਦਾ ਕਿ ਸਾਡੇ ਸੌਫਟਵੇਅਰ 'ਚ ਕਮੀ ਹੈ, ਸੌਫਟਵੇਅਰ ਜਿਵੇਂ ਠੀਕ ਹੋਏਗਾ ਪੈਸੇ ਰਿਲੀਜ਼ ਕਰ ਦਿੱਤੇ ਜਾਣਗੇ। ਪਰ ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਹਰਿਆਣਾ ਹੋਏ, ਹਿਮਾਚਲ ਹੋਵੇ, ਇਹਨਾਂ ਸਟੇਟਾਂ ਦੇ ਵਿੱਚ ਇਹ ਸਮੱਸਿਆਵਾਂ ਆਉਂਦੀਆਂ ਨੇ, ਪਰ ਜਦੋਂ ਕਿਉਂਕਿ ਇਲਾਜ ਕਰਨਾ ਜ਼ਰੂਰੀ ਹੁੰਦਾ, ਇਸ ਦੇ ਲਈ ਪੈਸੇ ਵੀ ਜ਼ਰੂਰੀ ਹੋਣਗੇ, ਤਾਂ ਪੈਸੇ ਕਿਸੇ ਨਾ ਕਿਸੇ ਵਿੱਚ ਪੈਸੇ ਰਿਲੀਜ਼ ਕੀਤੇ ਜਾਂਦੇ ਨੇ। ਪਰ ਇਹਨਾਂ ਦਾ ਕਹਿਣਾ ਕਿ 6 ਮਹੀਨੇ ਤੋਂ ਅਸੀਂ ਪੈਸੇ ਦੇ ਲਈ ਸਰਕਾਰ ਕੋਲ ਪਹੁੰਚ ਕਰ ਰਹੇ ਹਾਂ, ਪਰ ਪੈਸਾ ਨਹੀਂ ਰਿਲੀਜ਼ ਕੀਤਾ ਗਿਆ, ਜਿਸ ਕਰਕੇ ਮਜਬੂਰਨ ਇਹਨਾਂ ਨੇ ਲੋਕਾਂ ਨੂੰ ਮਨਾ ਕਰਨਾ ਸ਼ੁਰੂ ਕਰ ਦਿੱਤਾ ਤੇ ਹੁਣ ਪੱਕਾ ਫੈਸਲਾ ਲੈ ਲਿਆ ਕਿ ਜਦੋਂ ਤੱਕ ਪੈਸੇ ਰਿਲੀਜ਼ ਨਹੀਂ ਹੋਣਗੇ ਇਲਾਜ ਨਹੀਂ ਹੋਏਗਾ। ਤਾਂ ਵੱਡੀ ਖਬਰ ਇਹ ਹੈ ਕਿ ਤੁਸੀਂ Ayushman ਕਾਰਡ ਦੇ ਉੱਪਰ ਜੇਕਰ ਆਪਣਾ ਇਲਾਜ ਕਰਾਉਣਾ ਚਾਹੁੰਦੇ ਹੋ ਜਾਂ ਆਪਣੇ ਕਿਸੇ ਰਿਸ਼ਤੇਦਾਰ ਜਾਂ ਆਪਣੇ ਕਿਸੇ ਪਰਿਵਾਰਕ ਮੈਂਬਰ ਦਾ ਇਲਾਜ ਕਰਾਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਹੁਣ ਸੋਚਾਂ 'ਚ ਪੈਣਾ ਪਏਗਾ, ਕਿਉਂਕਿ ਪ੍ਰਾਈਵੇਟ ਜੋ ਹਸਪਤਾਲ ਨੇ ਜਾਂ ਜੋ ਨਰਸਿੰਗ ਹੋਮ ਨੇ, ਉਹਨਾਂ ਨੇ ਹੁਣ ਬਾਈਕਾਟ ਕਰ ਦਿੱਤਾ ਇਸ ਇਲਾਜ ਦਾ। ਹੁਣ ਤੁਹਾਡੇ ਕੋਲ ਸਿੱਧਾ ਇੱਕੋ ਹੀ ਰਸਤਾ ਸਰਕਾਰੀ ਹਸਪਤਾਲ ਜਾਣ ਦਾ। ਤਾਂ ਵੱਡਾ ਸਵਾਲ ਇਹ ਹੈ ਕਿ ਪੰਜਾਬ ਸਰਕਾਰ ਜਦੋਂ ਲੋਕਾਂ ਨੂੰ ਕਹਿੰਦੀ ਕਿ ਅਸੀਂ ਤੁਹਾਡੇ ਲਈ ਹਮੇਸ਼ਾ 24 ਘੰਟੇ ਉਪਲਬਧ ਹਾਂ, ਤਾਂ ਇਹ ਕਿਹੋ ਜਿਹੀ ਉਪਲਬਧਤਾ ਹੈ ਜਦੋਂ ਕਿਸੇ ਦੀ ਜਾਨ ਵੀ ਜਾ ਸਕਦੀ ਹੈ, ਕੋਈ ਦਰਦ ਵਿੱਚ ਹੋ ਸਕਦਾ ਹੈ, ਕਿਉਂਕਿ ਉਸ ਨੂੰ ਇਲਾਜ ਦੀ ਲੋੜ ਹੁੰਦੀ ਹੈ। ਧੰਨਵਾਦ।